ਪਿੰਡ ਸਲੀਣਾ ਤੋਂ ਆਪਣੀ ਆਜ਼ਾਦ ਕਿਸਮਤ ਅਜ਼ਮਾ ਰਹੇ ਅਜੇ ਸਿੰਘ ਜੀ ਆਪਣੇ ਸਮਰਥਕਾਂ ਦੇ ਨਾਲ।
ਰੋਜ਼ਾਨਾ LOK SEVAK TV ਦੇ ਮਾਧਿਅਮ ਤੋਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਸਲੀਣਾ ਵਿਖੇ ਸਰਦਾਰ ਗੁਰਜੰਟ ਸਿੰਘ ਸਲੀਣਾ, ਜਿਹੜੇ ਕਿ ਨੌਜਵਾਨਾਂ ਦੇ ਜੋਸ਼ ਨੂੰ ਜੋਸ਼ੋ ਖਰੋਸ਼ ਕਰਨ ਲਈ ਨਸ਼ਿਆਂ ਦੇ ਖਿਲਾਫ ਪਿੰਡ ਸਲੀਣਾ ਵਿਖੇ ਇੱਕ ਨਵੀਂ ਪੰਚਾਇਤ ਦਾ ਗਠਨ ਕਰਨ ਜਾ ਰਹੇ ਹਨ। ਗੁਰਜੰਟ ਸਿੰਘ ਸਲੀਣਾ ਪਿਛਲੇ ਲੰਮੇ ਸਮੇਂ ਤੋਂ ਰਾਜਨੀਤਿਕ ਪਾਰਟੀਆਂ ਦੀ ਗੁੰਡਾਗਰਦੀ ਦੇ ਖਿਲਾਫ ਸਮਾਜ ਸੇਵੀ ਕਾਰਜਾਂ ਲਈ ਜੂਝਦੇ ਆ ਰਹੇ ਹਨ। ਅੱਜ ਸਰਦਾਰ ਗੁਰਜੰਟ ਸਿੰਘ ਸਲੀਣਾ ਨੇ ਨਸ਼ਿਆਂ ਦੇ ਖਿਲਾਫ ਇੱਕ ਪਾਰਟੀ ਦਾ ਗਠਨ ਕਰਕੇ ਆਜ਼ਾਦ ਤੌਰ ਤੇ ਮਨੁੱਖੀ ਅਧਿਕਾਰਾਂ ਦੀ ਵਕਾਲਤ ਕਰਨ ਲਈ, ਮਨੁੱਖੀ ਕਦਰਾਂ ਕੀਮਤਾਂ ਦੀ ਰਾਖੀ ਲਈ ਜਦੋਜਹਿਦ ਕਰਨ ਲਈ ਸਰਦਾਰ ਗੁਰਜੰਟ ਸਿੰਘ ਸਲੀਣਾ ਵੱਲੋਂ ਨੌਜਵਾਨਾਂ ਨੂੰ ਇਕੱਤਰ ਕਰਕੇ ਇੱਕ ਆਜ਼ਾਦ ਨੌਜਵਾਨਾਂ ਦਾ ਵਿੰਗ ਬਣਾ ਕੇ ਪਿੰਡ ਸਲੀਣਾ ਦੇ ਅੰਦਰ ਇੱਕ ਡੈਮੋਕ੍ਰੇਟਿਕ ਲੋਕਤੰਤਰ ਨੂੰ ਆਜ਼ਾਦ ਕਰਨ ਲਈ ਗ੍ਰਾਮ ਪੰਚਾਇਤ ਦਾ ਨਿਵੇਕਲਾ ਗਠਨ ਕਰ ਰਹੇ ਹਨ। ਅੱਜ ਗੱਲ ਕਰਦੇ ਹਾਂ ਸਰਦਾਰ ਗੁਰਜੰਟ ਸਿੰਘ ਸਲੀਣਾ ਨਾਲ, ਜਿਹੜੇ ਕਿ ਛੇਵੀਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤੋਂ ਆਸ਼ੀਰਵਾਦ ਲੈ ਕੇ ਨੌਜਵਾਨਾਂ ਨੂੰ ਨਵੀਂ ਸੇਧ ਦੇਣ ਜਾ ਰਹੇ ਹਨ। ਸਰਦਾਰ ਗੁਰਜੰਟ ਸਿੰਘ ਸਲੀਣਾ।
ਅੱਜ ਅਸੀਂ ਛੇਵੇਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਿੰਘ ਜੀ ਮਹਾਰਾਜ ਦੇ ਅਸਥਾਨ 'ਤੇ ਇਕੱਠੇ ਹੋਏ ਹਾਂ। ਸਾਡਾ ਮੇਨ ਮਕਸਦ, ਸਾਡਾ ਮੇਨ ਮੁੱਦਾ ਪਿੰਡ ਦੇ ਵਿੱਚੋਂ ਗੁੰਡਾਗਰਦੀ ਖਤਮ ਕਰਨਾ ਅਤੇ ਪਿੰਡ ਦੇ ਵਿੱਚੋਂ ਨਸ਼ਿਆਂ ਨੂੰ ਦੂਰ ਕਰਨਾ। ਜੋ ਚਿੱਟੇ ਦਾ ਦੌਰ ਚੱਲ ਰਿਹਾ ਹੈ, ਸਾਡੇ ਪਿੰਡ ਦੇ ਵਿੱਚ ਬਹੁਤ ਚਿੱਟੇ ਦੇ ਕਾਰਨ ਮੌਤਾਂ ਹੋਈਆਂ, ਜਿਹਦੇ ਕਾਰਨ ਪਿੱਛੇ ਜਿਹੜੇ ਸਾਡੇ ਵਿਰੋਧੀ ਆ ਉਹਨਾਂ ਦਾ ਬਹੁਤ ਹੱਥ ਰਿਹਾ ਹੈ, ਜੋ ਕਿ ਨਸ਼ੇ ਵਿਕਾਉਣ ਦੇ ਵਿੱਚ, ਸ਼ਰਾਬਾਂ ਦੇ ਧੰਦੇ ਕਰਨ ਦੇ ਵਿੱਚ ਉਹ ਪੂਰੇ ਜਿਹੜੇ ਗਲਤੀਨ ਹੈ। ਉਹਨਾਂ ਨੂੰ ਠੱਲ੍ਹ ਪਾਉਣ ਲਈ ਅਸੀਂ ਆਪਣੀ ਇੱਕ ਨਿਵੇਕਲੀ ਪੰਚਾਇਤ ਦਾ ਗਠਨ ਕਰਕੇ ਪਿੰਡ ਦੇ ਵਿੱਚੋਂ ਇਹ ਸਾਰਾ ਜਿਹੜਾ ਕੋਹੜ ਕੱਢਣਾ ਚਾਹੁੰਦੇ ਹਾਂ। ਪਿੰਡ ਦੇ ਵਿੱਚ ਅਸੀਂ ਐਜੂਕੇਸ਼ਨ ਅਤੇ ਸਪੋਰਟਸ ਦਾ ਸਟੇਡੀਅਮ ਵਗੈਰਾ ਦਾ ਜਿਹੜਾ ਵਿਕਾਸ ਕਰਨਾ ਚਾਹੁੰਦੇ ਹਾਂ, ਨਿਰਮਾਣ ਕਰਨਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਕਰ ਰਹੇ ਹਾਂ। ਨਗਰ ਨਿਵਾਸੀ ਸਾਰੇ ਇਸ ਗੱਲ ਨਾਲ ਸਹਿਮਤ ਆ ਵੀ ਸਾਡੇ ਪਿੰਡ ਦੇ ਵਿੱਚੋਂ ਨਸ਼ਿਆਂ ਦਾ ਜਿਹੜਾ ਕੋਹੜ ਨਿਕਲਣਾ ਚਾਹੀਦਾ। ਇਸ ਦੇ ਨਾਲ ਮੈਂ ਵੀ ਇਹਨਾਂ ਦਾ ਸਾਰਿਆਂ ਦਾ ਸਹਿਯੋਗੀ ਹਾਂ।
ਸਰਦਾਰ ਗੁਰਜੰਟ ਸਿੰਘ ਸਲੀਣਾ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਤੋਂ ਆਸ਼ੀਰਵਾਦ ਲੈ ਕੇ ਨਵੀਂ ਪੰਚਾਇਤ ਦਾ ਗਠਨ ਕਰਨ ਲਈ ਜਦੋਜਹਿਦ ਕਰ ਰਹੇ ਹਨ। ਸਪੋਰਟਸ ਦੇ ਖਿੱਤੇ ਅੰਦਰ ਨੌਜਵਾਨਾਂ ਨੂੰ ਲਾਮਬੰਦ ਕਰਕੇ ਨਸ਼ਿਆਂ ਦੇ ਖਿਲਾਫ ਨਵਾਂ ਜੋਸ਼ ਭਰ ਰਹੇ ਹਨ ਅਤੇ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਪਿੰਡ ਦੇ ਅੰਦਰ ਨਿਰਪੱਖਤਾ ਨਾਲ ਵਿਕਾਸ ਕਾਰਜਾਂ ਦੀ ਕਾਰਜਸ਼ੀਲਤਾ ਲਈ ਜਦੋਜਹਿਦ ਵਿੱਚ ਹਨ। ਆਓ ਗੱਲ ਕਰਦੇ ਹਾਂ ਸਰਦਾਰ ਗੁਰਜੰਟ ਸਿੰਘ ਸਲੀਣਾ ਵੱਲੋਂ ਗ੍ਰਾਮ ਪੰਚਾਇਤ ਲਈ ਉਤਾਰੇ ਗਏ ਸਰਪੰਚ ਅਜੇ ਸਿੰਘ ਜੀ ਨਾਲ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਰਾਜ ਹਜ਼ੂਰੀ ਵਿੱਚ ਆਪਣੀ ਇੱਕ ਹੀ ਸੋਚ ਆ, ਸਲੀਣਾ ਪਿੰਡ ਨੂੰ ਸੋਹਣਾ ਬਣਾਉਣਾ, ਡਿਵੈਲਪ ਕਰਨਾ, ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ ਐਜੂਕੇਸ਼ਨ, ਸਪੋਰਟਸ, ਇਹਨਾਂ ਨੂੰ ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰੱਖਣਾ ਤੇ ਵਿਰੋਧੀਆਂ ਦੇ ਖਿਲਾਫ ਡਟ ਕੇ ਮੁਕਾਬਲਾ ਕਰਨਾ। ਸਾਰੇ ਪਿੰਡ ਵਾਲਿਆਂ ਦਾ ਮੈਨੂੰ ਪੂਰਾ ਸਹਿਯੋਗ ਆ ਜੀ। ਬਸ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਰੇ ਪਿੰਡ ਵਾਲਿਆਂ ਦਾ ਇਹੀ ਸਹਿਯੋਗ ਬਣਿਆ ਰਹੇ ਕਿ ਆਪਾਂ ਆਉਣ ਵਾਲੇ ਸਲੀਣੇ ਨੂੰ ਸਾਰਿਆਂ ਵਿੱਚੋਂ ਇੱਕ ਨੰਬਰ ਬਣਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਜੇ ਸਿੰਘ ਜੀ, ਸਰਦਾਰ ਗੁਰਜੰਟ ਸਿੰਘ ਸਲੀਣਾ ਅਤੇ ਨੌਜਵਾਨਾਂ ਦੇ ਕਾਫਲੇ ਨਾਲ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਲੀਣਾ ਤੋਂ ਕਾਫਲੇ ਦੇ ਤੌਰ ਤੇ ਕਾਗਜ਼ ਦਾਖਲ ਕਰਨ ਲਈ ਜਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ, ਚੀਫ ਬਿਊਰੋ, ਲੋਕ ਸੇਵਕ ਟੀਵੀ।
ਕਾਗਜ਼ ਭਰਨ ਦੇ ਵਾਸਤੇ ਰਵਾਨਾ ਹੁੰਦੇ ਹੋਏ ਪਿੰਡ ਦੇ ਯੂਥ ਆਗੂ ਅਤੇ ਸਰਪੰਚ ਤੇ ਮੋਹਤਬਰ ਬੰਦੇ।